ਹਾਂ, ਜਿਹੜਾ ਨਾਕਾ ਲਾਇਆ ਹੋਇਆ ਦੱਸ ਜਿਹੜਾ ਨਾਕਾ ਲਾਇਆ ਜਿਹੜਾ ਤੁਸੀਂ
ਹਾਂਜੀ, ਇਹ ਅਸੀਂ ਸਮੇਂ-ਸਮੇਂ 'ਤੇ ਹਰੇਕ ਵਹੀਕਲ ਦੀ ਚੈਕਿੰਗ ਕਰਦੇ ਹੁੰਦੇ ਹਾਂ, ਜਿਸ ਦੇ ਤਹਿਤ ਜਿਹੜਾ ਆਪਣਾ ਟਰੈਫਿਕ ਨਿਯਮਾਂ ਦੀ ਵਾਇਲੇਸ਼ਨ ਕਰਦਾ, ਉਹਦੇ ਖਿਲਾਫ ਅਸੀਂ ਪਹਿਲਾਂ ਵਾਰਨਿੰਗ ਦਿੱਤੀ ਕਾਫੀ ਦਿਨ, ਹੁਣ ਅਸੀਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਜਿਵੇਂ E-RIKSHAW ਵਗੈਰਾ ਨੇ, ਜਿਹੜਾ ਬਿਨਾਂ ਕਾਗਜ਼ ਪੱਤਰ ਤੋਂ ਚੱਲ ਰਹੇ ਨੇ, ਬਿਨਾਂ ਰਜਿਸਟ੍ਰੇਸ਼ਨ ਤੋਂ ਚੱਲ ਰਹੇ ਨੇ, ਉਹਨਾਂ ਦੇ ਖਿਲਾਫ ਅਸੀਂ ਚਲਾਨ ਕਰ ਰਹੇ ਹਾਂ।
ਕਿੰਨੇ ਕੀ ਰਿਸ਼ਤੇ ਲੋਕਾਂ ਨੂੰ ਚਲਾਨ ਕਰਦੇ, ਕੀ ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
E-RIKSHAW ਵਾਲਿਆਂ ਨੂੰ ਤਾਂ ਮੈਂ ਇਹੀ ਪਹਿਲਾਂ ਵੀ ਕਿਹਾ ਸੀਗਾ, ਪਹਿਲਾਂ ਇਹਨਾਂ ਨੂੰ ਦਸ ਦਿਨ ਦਿੱਤੇ ਸੀਗੇ ਵੀ ਦਸ ਦਿਨ ਦੇ ਵਿੱਚ ਆਪਣੇ ਕਾਗਜ਼ ਪੱਤਰ ਪੂਰੇ ਕਰ ਲਓ, ਨਹੀਂ ਤਾਂ ਫਿਰ ਅਸੀਂ ਗਿਆਰ੍ਹਵੇਂ ਦਿਨ ਤੋਂ ਬਾਅਦ ਚਲਾਨ ਕਰਨੇ ਸ਼ੁਰੂ ਕਰਾਂਗੇ। ਉਸੇ ਤਹਿਤ ਹੀ ਹੁਣ ਕਾਫੀ ਹੱਦ ਤੱਕ ਰਜਿਸਟ੍ਰੇਸ਼ਨ ਹੋ ਗਈ ਆ। ਜਿਹੜੇ ਨਹੀਂ ਰਜਿਸਟਰਡ ਹੋਏ ਜਾਂ ਜਿਹੜੇ ਵਾਇਲੇਸ਼ਨ ਕਰਦੇ ਨੇ, ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ।
ਸਾਈਡ ਤੇ ਓਏ। ਲਾਇਸੈਂਸ ਜਾਂ ਆਰਸੀ ਦਿਓ, ਲਾਇਸੈਂਸ ਜਾਂ ਆਰਸੀ ਦਿਓ ਕੋਈ। ਆ ਚਾਚਾ ਤੁਸੀਂ ਆ ਲਿਆ ਕੇ ਦੋਵਾਂ ਨੇ ਬ੍ਰੇਕ ਅੱਗੇ ਮਾਰ ਦਿੱਤੀ ਤੇ ਆ ਕੇ ਇਹ ਨਹੀਂ ਚੱਲਣੀ ਹੈ। ਸਾਨੂੰ ਲਾਇਸੈਂਸ ਲਾਇਸੈਂਸ ਆਰਸੀ ਦੇ ਦੇ, ਕੋਈ ਚੀਜ਼ ਦੇ ਦੇ ਸਾਨੂੰ।
ਰੱਖੇ ਨੇ ਮੈਂ ਤਾਂ ਮੈਂ ਤਾਂ ਘਰੇ ਰੱਖੇ ਹੋਏ ਕਾਗਜ਼ ਤਾਂ ਹੈਗੇ ਮੇਰੇ ਕੋਲ ਸਾਰੇ ਆ।
ਹੈ ਕਿੱਥੇ ਦਿਖਾ ਫਿਰ।
ਘਰੇ ਰੱਖੇ ਹੋਏ ਜਾਂ ਫੋਟੋ
ਘਰੇ ਕੀ ਕਰਦੇ ਤੇ
ਉਹ 'ਚ ਗਿੱਲੇ ਹੋਏ ਨੇ।
ਹੈ ਹੋਏ ਨੇ? ਨਹੀਂ, ਪੈਸੇ ਨਹੀਂ ਗਿੱਲੇ ਹੁੰਦੇ, ਇਹ ਕਾਗਜ਼ ਗਿੱਲੇ ਹੋਏ ਨੇ। ਪੈਸੇ ਹੁੰਦਾ ਨਾ, ਇਹ ਕਾਗਜ਼ ਰੱਖਣ ਨੂੰ ਜਗ੍ਹਾ ਨਹੀਂ ਗੀ। ਇਹ ਨੰਬਰ ਕਿਹੜੀ ਫੇਰ ਨੰਬਰ ਨੰਬਰ ਕਹਾਂ ਹੈ ਇਸਕਾ? दिया नहीं, उधर लगा साइड। जाओ साइड में।
ਕੀ ਕਰਦੇ ਯਾਰ? ਜੋਸ਼ੀ ਦਾ ਭਰਾ ਮੈਂ, ਜੋਸ਼ੀ ਜਾਣਦੇ ਸੀ? ਕਰਾਓਗੇ ਫੋਟੋ ਭੇਜੋ ਯਾਰ ਜੋਸ਼ੀ ਦਾ ਵਿੱਚੋਂ
ਜੋਸ਼ੀ ਦਾ ਆਪਣਾ ਲੱਕੜਾ ਬੰਦਾ ਭੇਜ ਦੇ ਫਿਰ।
ਹੈਗੀ ਹੈ। ਆਨਲਾਈਨ ਚਲਾਨ ਆਏਗਾ ਫਿਰ।
ਕੋਈ ਨਹੀਂ, ਕਾਗਜ਼ ਦਿਖਾ ਦੇ ਸਾਨੂੰ, ਕਾਗਜ਼ ਦਿਖਾ ਦੇ, ਕਾਗਜ਼ ਦਿਖਾ ਦੇ ਸਾਨੂੰ, ਪੇਪਰ ਦਿਖਾ ਦੇ, ਭੇਜ ਦੇ। ਅੱਗੇ ਲਾਓ ਨਿਸ਼ਾਨ, ਅੱਗੇ ਸਾਈਡ, ਅੱਗੇ ਲਾ ਸਾਈਡ ਤੇ।
ਪੂਰੇ ਦਿੱਕਤਾਂ ਹੁੰਦੀਆਂ ਨਾ ਆਪਣੇ ਤੇ ਚੱਲਦਾ।
ਓਕੇ।